हम अपनी जान की दुश्मन को अपनी जान कहते हैं, मोहब्बत की इसी मिट्टी को हिंदुस्तान कहते हैं। ਇਸ ਮੁਹੱਬਤ ਦੀ ਮਿੱਟੀ ਦੇ ਉੱਤੇ ਅੱਤਵਾਦੀਆਂ ਵੱਲੋਂ ਕੀਤੇ ਹੋਏ ਹਮਲੇ ਦੀ ਬਾਰ ਐਸੋਸੀਏਸ਼ਨ ਧੂਰੀ ਪੁਰਜੋਰ ਨਿਖੇਧਿਆ ਕਰਦੀ ਹੈ ਔਰ we condemn the dastardly and inhuman act of the militants in Kashmir। ਔਰ ਇਸ ਪ੍ਰੋਟੈਸਟ ਦੇ ਵਿੱਚ ਬਾਰ ਐਸੋਸੀਏਸ਼ਨ ਧੂਰੀ ਅੱਜ ਇੱਕ ਕੰਡੋਲੈਂਸ ਮੀਟਿੰਗ ਕਰ ਰਹੀ ਹੈ। ਇਸ ਕੰਡੋਲੈਂਸ ਮੀਟਿੰਗ ਦੇ ਵਿੱਚ ਦਿਵ- ਦਿਵੰਗਤ ਆਤਮਾਵਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਔਰ ਹਿੰਦੁਸਤਾਨ ਦੀ ਸਾਡੀ ਸਰਕਾਰ ਤੋਂ ਮੰਗ ਕੀਤੀ ਗਈ ਕਿ ਇਹਨਾਂ ਅਨਸਰਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਪੂਰਾ ਢੁਕਵਾਂ ਜਵਾਬ ਦਿੱਤਾ ਜਾਵੇ। ਇਸ ਪ੍ਰੋਟੈਸਟ ਦੇ ਵਿੱਚ, ਇਸ ਸੋਗ ਦੇ ਵਿੱਚ, ਇਸ ਗਮ ਦੇ ਵਿੱਚ ਬਾਰ ਐਸੋਸੀਏਸ਼ਨ ਧੂਰੀ ਨੇ ਅੱਜ ਨੋ ਵਰਕ ਆਬਜ਼ਰਵ ਕੀਤਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸ ਹਿੰਦੁਸਤਾਨ ਦੀ ਇਸ ਮਿੱਟੀ ਦੇ ਉੱਤੇ ਇਸ ਤਰੀਕੇ ਦੇ ਦੁਬਾਰਾ ਕਾਇਰਾਨਾ ਹਮਲੇ ਨਹੀਂ ਹੋਣਗੇ ਔਰ ਇਸ ਇਹਨਾਂ ਹਮਲਿਆਂ ਨੂੰ ਰੋਕਣ ਵਾਸਤੇ ਸਾਡੀ ਸਰਕਾਰ ਪੁਰਜੋਰ ਐਫਰਟ ਕਰੂਗੀ। ਸਾਡੀਆਂ ਸਾਰੀਆਂ ਜਥੇਬੰਦੀਆਂ, ਸਾਰੀਆਂ ਬਾਰ ਐਸੋਸੀਏਸ਼ਨਾਂ, ਸਾਰੀਆਂ ਇਸ ਗੱਲ ਦੀ ਮਜ਼ੱਮਤ ਕਰਦੇ ਹਾਂ ਔਰ ਅਸੀਂ ਸਰਕਾਰ ਦੇ ਨਾਲ ਖੜ੍ਹੇ ਹਾਂ। ਧੰਨਵਾਦ।
ਮੈਂ ਪੁੱਛਣਾ ਚਾਹੂੰਗਾ ਵੀ ਜਿਹੜੀ ਘਟਨਾਕ੍ਰਮ ਹੋਇਆ ਪਹਿਲਗਾਮ 'ਚ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਗਾਮ ਦੇ ਵਿੱਚ ਜਿਹੜਾ ਇਹ ਟੈਰਰਿਸਟ ਅਟੈਕ ਹੋਇਆ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਨਿੰਦਣਯੋਗ ਘਟਨਾ ਹੈ। ਇਸ ਦਾ ਅਸੀਂ ਮੈਂ ਆਪਦੇ ਵੱਲੋਂ ਤੇ ਆਪਦੇ ਸਮੂਹ ਵਕੀਲ ਭਾਈਚਾਰੇ ਵੱਲੋਂ ਬਹੁਤ ਹੀ ਨਿੰਦਾ ਕਰਦਾ ਇਸ ਦੀ, ਜਿਹੜਾ ਕਿ ਟੈਰਰਿਸਟ ਨੇ ਇਹ ਚੁਣ ਚੁਣ ਕੇ ਜਾਂ ਇਹ ਧਰਮ ਦੇ ਪ੍ਰਤੀ ਇੱਕ ਵੇਸ਼ ਵਿਸ਼ੇਸ਼ ਧਰਮ ਨੂੰ ਟਾਰਗੇਟ ਕੀਤਾ ਹੈ, ਬਣਾਇਆ ਹੈ ਔਰ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਦਾ ਪੁਰਜੋਰ ਵਿਰੋਧ ਕਰਦੇ ਹਾਂ, ਇਸ ਦੀ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਟੈਰਰਿਸਟ ਨੂੰ ਸਪਾਂਸਰ ਕਰਦੇ ਨੇ, ਉਹਨਾਂ ਦੇ ਵੀ ਖਿਲਾਫ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ।
ਨਾਮ ਗੁਰਪ੍ਰੀਤ ਸਿੰਘ ਗਿੱਲ, ਸੈਕਟਰੀ ਬਾਰ ਐਸੋਸੀਏਸ਼ਨ ਧੂਰੀ।
ਸਰ।
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਹੋਏ ਅੱਤਵਾਦੀ ਹਮਲੇ ਦੀ ਅਸੀਂ ਸਾਰੇ ਬਾਰ ਐਸੋਸੀਏਸ਼ਨ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ। ਇਹ ਮਨੁੱਖਤਾ ਦੇ ਉੱਤੇ, ਇਹ ਸੰਸਾਰ ਦੀ ਸ਼ਾਂਤੀ ਦੇ ਉੱਤੇ ਹਮਲਾ ਹੈ। ਸਰਕਾਰਾਂ ਨੂੰ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਗਾ ਕਦਮ ਉਠਾਉਣਾ ਚਾਹੀਦਾ ਹੈ ਔਰ ਆਮ ਨਾਗਰਿਕਾਂ ਦੀ ਸੁਰੱਖਿਅਤ ਹੈ, ਉਹਨੂੰ ਯਕੀਨੀ ਬਣਾਉਣਾ ਚਾਹੀਦਾ। ਇਸ ਦੇ ਜਿਹੜੇ ਇਹ ਪਿੱਛੇ ਕਾਇਰਤਾ, ਜਿਹੜੀਆਂ ਕਾਇਰਤਾਪੂਰਨ ਹਮਲਾ ਸੀ, ਇਹ ਇਹ ਬੜਾ ਨਿੰਦਣਯੋਗ।